ਆਓ ਜੀ, ਅੱਜ ਪਹਿਲੀ ਪੌੜੀ ਦੀ ਪਹਿਲੀ ਪੰਕਤੀ ਹੈ ਜਿਹੜੀ ਜੀ, ਸੋਚੈ ਸੋਚ ਨਾ ਹੋਵਈ ਜੇ ਸੋਚੀ ਲਖ ਵਾਰ। ਤੇ ਇਸ ਨੂੰ ਆਪਾਂ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ ਪਿਆਰ ਦੇ ਨਾਲ। ਸੋਚੈ ਸੋਚ ਨਾ ਹੋਵਈ ਜੇ ਸੋਚੀ ਲਖ ਵਾਰ। ਇਸ ਨੂੰ ਤੁਹਾਡਾ ਆਪਣਾ ਹੈ ਜੀ, ਜਿੰਨੇ ਮਰਜ਼ੀ ਪਿਆਰ ਦੇ ਨਾਲ ਹੌਲੀ ਹੌਲੀ ਗਾ ਲਓ ਜੀ। ਤੇ ਆਓ ਹੁਣ ਆਪਾਂ ਅਰਥਾਂ 'ਤੇ ਝਾਤ ਮਾਰਦੇ ਹਾਂ ਜੀ। ਸੋਚੈ, ਸੋਚ ਤੇ ਜਿਹੜਾ ਸੋਚੀ ਹੈ, ਇਹ ਤਿੰਨੋਂ ਆ ਜੀ, ਇਹਨਾਂ ਤਿੰਨਾਂ ਦਾ ਜਿਹੜਾ ਅਰਥ ਹੈ ਉਹ ਇੱਕ ਸਮਾਨ ਨਿਕਲਦਾ ਹੈ ਜੀ, ਜਿਸ ਦਾ ਭਾਵ ਹੈ ਜੀ ਸੁੱਚਮਤਾ ਜਾਂ ਸੋਚਣ ਦੇ ਨਾਲ। ਸੋਚੈ ਸੋਚ ਨਾ ਹੋਵਈ। ਪਹਿਲਾ ਸੋਚੈ ਹੈ ਜੀ, ਉਸਦਾ ਹੈ ਸੋਚਣ ਦੇ ਨਾਲ। ਸੋਚੈ ਸੋਚਣ ਦੇ ਨਾਲ ਸੋਚ ਨਾ ਹੋਵਈ, ਠੀਕ ਹੈ ਜੀ। ਤੇ ਦੂਸਰਾ ਜਿਹੜੇ ਅਰਥ ਆਪਾਂ ਇਹ ਕਰ ਸਕਦੇ ਹਾਂ, ਸੁੱਚਮਤਾ ਰੱਖਣ ਦੇ ਨਾਲ ਸੋਚ ਨਾ ਹੋਵੇ, ਭਾਵ ਸੁੱਚਮਤਾ ਨਹੀਂ ਹੁੰਦੀ, ਚਾਹੇ ਲੱਖਾਂ ਵਾਰ ਵੀ ਉਸ ਦੀ ਸੁੱਚਮਤਾ ਰੱਖ ਲੈ। ਜੇ ਦਾ ਅਰਥ ਆ ਜਾਂਦਾ ਜੀ ਜੇਕਰ, ਤੇ ਨੰਨੇ ਨੂੰ ਆਪਾਂ ਨਾ ਪੜ੍ਹਨਾ ਹੈ ਜੀ, ਨੰਨੇ ਨੂੰ ਕੰਨਾ ਜਿਵੇਂ ਕਹਿੰਦੇ ਆ, ਸੋਚੇ ਸੋਚ ਨਾ ਹੋਵੇ। ਤੇ ਲੱਖ ਦਾ ਅਰਥ ਹੈ ਜੀ ਲੱਖਾਂ, ਵਾਰ ਹੈ ਜੀ ਵਾਰੀ। ਤੇ ਆਓ ਹੁਣ ਆਪਾਂ ਅਰਥ ਤੇ ਝਾਤ ਮਾਰਦੇ ਹਾਂ ਜੀ। ਦੋ ਖਾਸ ਇਸ ਦੇ ਜਿਹੜੇ ਅਰਥ ਕੀਤੇ ਜਾਂਦੇ ਨੇ ਜੀ। ਪਹਿਲਾ ਅਰਥ ਹੈ ਸੋਚਣ ਦੇ ਨਾਲ, ਸੋਚੈ ਭਾਵ ਸੋਚਣ ਦੇ ਨਾਲ ਸੋਚ ਨਾ ਹੋਵੇ, ਜਿਹੜਾ ਪ੍ਰਭੂ ਪਰਮਾਤਮਾ ਹੈ ਉਹ ਤੁਹਾਡੀ ਸੋਚ ਦੇ ਵਿੱਚ ਨਹੀਂ ਸਮਾ ਚੱਕ ਸਕਦਾ। ਜੇ ਸੋਚੀ ਲੱਖ ਵਾਰ, ਚਾਹੇ ਜੇਕਰ ਤੁਸੀਂ ਲੱਖਾਂ ਵਾਰ ਵੀ ਸੋਚਣ ਦੀ ਕੋਸ਼ਿਸ਼ ਕਰ ਲਓ, ਭਾਵ ਪਰਮਾਤਮਾ ਜਿਹੜਾ ਪ੍ਰਭੂ ਪਰਮਾਤਮਾ ਹੈ, ਜਿਹੜਾ ਰੱਬ ਹੈ, ਜਿਹੜਾ ਵਾਹਿਗੁਰੂ ਹੈ, ਉਹ ਇੰਨਾ ਕੁ ਵੱਡਾ ਹੈ ਕਿ ਉਹ ਮਨੁੱਖ ਦੀ ਸੋਚ ਤੋਂ ਪਰੇ ਹੈ। ਜਿਹੜੀ ਮਨੁੱਖ ਦੀ ਸੋਚ ਦੀ ਸੀਮਾ ਹੈ ਜੀ, ਉਹ ਪ੍ਰਭੂ ਪਰਮਾਤਮਾ ਨੂੰ ਆਪਣੀ ਸੋਚ ਦੀ ਸੀਮਾ ਵਿੱਚ ਨਹੀਂ ਸਮਾ ਸਕਦੀ। ਇਹ ਤਾਂ ਹੈ ਜੀ ਪਹਿਲੇ ਅਰਥ। ਤੇ ਜਿਹੜੇ ਦੂਸਰੇ ਅਰਥ ਨਿਕਲਦੇ ਨੇ ਜੀ ਕਿ ਸੁੱਚਮਤਾ ਰੱਖਣ ਦੇ ਨਾਲ, ਜਿਹੜਾ ਆਪਾਂ ਪਹਿਲਾਂ ਗੱਲ ਕੀਤੀ ਸੀ, ਸੋਚੇ ਦੇ ਦੋ ਅਰਥ ਹੈ ਜੀ, ਸੋਚਣ ਦੇ ਨਾਲ ਤੇ ਸੁੱਚਮਤਾ। ਸੋਚ ਨਾ ਹੋਵੇ, ਸੁੱਚਮਤਾ ਨਹੀਂ ਹੁੰਦੀ ਜੇ ਸੋਚੀ ਲੱਖ ਵਾਰ, ਚਾਹੇ ਲੱਖਾਂ ਵਾਰ ਵੀ ਸੁੱਚਮ ਕਰਨ ਦੀ ਕੋਸ਼ਿਸ਼ ਕਰ ਲਵੋ। ਜਿਹੜੇ ਇਹਦੇ ਭਾਵ ਅਰਥ ਨਿਕਲਦੇ ਆ, ਕਿਉਂਕਿ ਹਾਲਾਂਕਿ ਇੱਥੇ ਕਿਸੇ ਤਨ ਤੇ ਜਾਂ ਮਨ ਦੀ ਗੱਲ ਨਹੀਂ ਆਈ ਜੀ, ਪਰ ਆਪਾਂ ਅੱਗੇ ਸੁਖਮਨੀ ਸਾਹਿਬ ਦੇ ਵਿੱਚੋਂ ਐਗਜ਼ਾਮਪਲ ਲਵਾਂਗੇ ਜਿਹ 'ਚ ਬੜਾ ਪਤਾ ਲੱਗਦਾ ਹੈ ਕਿ ਤਨ ਤੇ ਮਨ ਦੀ ਗੱਲ ਇੱਥੇ ਜ਼ਿਆਦਾ ਵਧੀਆ ਢੁਕਦੀ ਹੈ। ਕਿਹਾ ਗਿਆ ਜੀ ਤਨ ਦੀ ਸੁੱਚਮਤਾ ਰੱਖਣ ਦੇ ਨਾਲ, ਭਾਵ ਸੋਚੈ ਸੋਚ ਨਾ ਹੋਵੇ, ਮਨ ਜਿਹੜਾ ਉਹ ਸੁੱਚਾ ਨਹੀਂ ਹੁੰਦਾ। ਭਾਵ ਤਨ ਨੂੰ ਚਾਹੇ ਤੁਸੀਂ ਲੱਖਾਂ ਵਾਰ ਵੀ ਧੋ ਲਵੋ, ਉਹਦੇ ਨਾਲ ਜਿਹੜਾ ਮਨ ਹੈ ਤੁਹਾਡਾ ਉਹ ਕਦੇ ਵੀ ਸੁੱਚਾ ਨਹੀਂ ਹੋਣਾ, ਕਦੇ ਵੀ ਸਾਫ਼ ਨਹੀਂ ਹੋਣਾ ਜੀ। ਤੇ ਚਾਹੇ ਆਪਣੇ ਤਨ ਨੂੰ ਲੱਖਾਂ ਵਾਰ ਤੁਸੀਂ ਤੀਰਥਾਂ 'ਤੇ ਧੋ ਲਓ, ਲੱਖਾਂ ਵਾਰ ਇਸ਼ਨਾਨ ਕਰ ਲਓ ਜੀ। ਅਤੇ ਸੁਖਮਨੀ ਸਾਹਿਬ ਦੇ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਇਹ ਸ਼ਬਦ ਹੈ ਜੀ, ਜਿਹੜੇ ਇਹੀ ਗੱਲ ਕਹਿੰਦੇ ਕਿ ਚਾਹੇ ਦਿਨ ਰਾਤ ਸੁੱਚਮਤਾ ਰੱਖਣ ਦੀ ਕੋਸ਼ਿਸ਼ ਕਰ ਲਓ, ਜਿਹੜੀ ਮਨ ਦੀ ਮੈਲ ਹੈ ਜੀ ਉਹ ਤਨ 'ਤੇ ਲਿਜਾ ਕੇ ਧੋਤੀ ਨਹੀਂ ਜਾ ਸਕਦੀ। ਮਹਾਰਾਜ ਦਾ ਸ਼ਬਦ ਹੈ ਜੀ, ਸੋਚ ਕਰੈ ਦਿਨਸ ਔਰ ਰਾਤ, ਮਨ ਕੀ ਮੈਲ ਨ ਤਨ ਤੇ ਜਾਤ। ਭਾਵ ਦਿਨ ਰਾਤ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਾ, ਜਿੰਨੀ ਮਰਜ਼ੀ ਤੂੰ ਆਪਣੇ ਸਰੀਰ ਨੂੰ ਸੁੱਚਮਤਾ ਰੱਖ ਲਾ, ਜਿਹੜੀ ਤੇਰੇ ਮਨ ਦੀ ਮੈਲ ਆ ਉਹ ਤਨ 'ਤੇ ਨਹੀਂ ਆਉਂਦੀ। ਇਸ ਲਈ ਜੀ ਦੋਨੇ ਜਿਹੜੇ ਅਰਥ ਨੇ ਇਹ ਬੜੇ ਵਧੀਆ ਢੁੱਕਦੇ ਨੇ, ਦੋਨੇ ਹੀ ਵਧੀਆ ਲੱਗਦੇ ਨੇ। ਇਸ ਦੇ ਵਿੱਚ ਕੋਈ ਲੜਾਈ ਵਾਲੀ ਗੱਲ ਨਹੀਂ ਹੈ ਕਿ ਵਨ ਪਹਿਲਾ ਅਰਥ ਜ਼ਿਆਦਾ ਵਧੀਆ ਦੂਜੇ ਨਾਲੋਂ। ਹਾਂ, ਜਦੋਂ ਆਪਾਂ ਅਗਲੀਆਂ ਪੌੜੀਆਂ ਪੜ੍ਹਦੇ ਹਾਂ, ਪਹਿਲੀ ਪੌੜੀ ਦੀ ਦੂਜੀ ਪੰਕਤੀ ਪੜ੍ਹਦੇ ਹਾਂ, ਤੀਜੀ ਪੰਕਤੀ ਪੜ੍ਹਦੇ ਹਾਂ, ਚੌਥੀ ਪੰਕਤੀ ਪੜ੍ਹਦੇ ਹਾਂ, ਉਦੋਂ ਆਪਾਂ ਨੂੰ ਇਹ ਜਿਹੜੀ ਮਨ ਅਤੇ ਤਨ ਦੀ ਤੁਲਨਾ ਗਾ ਉਹ ਸਪਸ਼ਟ ਨਜ਼ਰ ਆ ਜਾਂਦੀ ਹੈ ਜੀ। ਜਿਵੇਂ ਚੁੱਪੈ ਚੁੱਪ ਨਾ ਹੋਵਈ, ਹੈ ਨਾ, ਉੱਥੇ ਫਿਰ ਸੁੱਚਮਤਾ ਵਾਲੀ ਆਪਾਂ ਜਿਹੜੀ ਗੱਲ ਆ ਜਾਂ ਸੋ ਉਹ ਜ਼ਿਆਦਾ ਵਧੀਆ ਲੱਗਦੀ ਆ ਅਤੇ ਸੋਚਣ ਵਾਲੀ ਗੱਲ ਆ ਜਿਹੜੀ ਉਹ ਘੱਟ ਵਧੀਆ ਆਉਂਦੀ ਹੈ ਜੀ। ਇਸ ਲਈ ਕੋਈ ਦੋ ਰਾਹਾ ਨਹੀਂ ਗਾ ਜੀ। ਜਦੋਂ ਤੁਸੀਂ ਬਾਣੀ ਪੜ੍ਹਨੀ ਹੈ ਪਿਆਰ ਦੇ ਨਾਲ, ਮੇਨ ਜਿਹੜਾ ਹੈ ਉਹ ਬੰਦੇ ਦਾ ਮਨ ਪ੍ਰਭੂ ਪਰਮਾਤਮਾ ਦੇ ਨਾਲ ਜੁੜਨਾ ਚਾਹੀਦਾ ਹੈ ਜੀ। ਜੇ ਤੁਹਾਡਾ ਮਨ ਹੈ ਇਹ ਸੋਚ ਕੇ ਵਧੀਆ ਜੁੜਦਾ ਕਿ ਸੋਚਣ ਦੇ ਨਾਲ ਪ੍ਰਭੂ ਪਰਮਾਤਮਾ ਤੁਹਾਡੀ ਸੋਚ ਦੇ ਵਿੱਚ ਨਹੀਂ ਸਮਾ ਸਕਦਾ, ਕਿ ਉਹ ਪ੍ਰਭੂ ਪਰਮਾਤਮਾ ਇੰਨਾ ਕੁ ਜ਼ਿਆਦਾ ਵੱਡਾ ਹੈ, ਤਾਂ ਬੇਸ਼ੱਕ ਬੇਝਿਜਕ ਜੀ, ਕਿਉਂਕਿ ਇਹ ਗੱਲ ਵੀ ਸੱਚ ਹੈ ਕਿ ਪ੍ਰਭੂ ਪਰਮਾਤਮਾ ਬਹੁਤ ਹੀ ਵੱਡਾ ਹੈ, ਉਹ ਆਪਣੀ ਸੋਚ ਵਿੱਚ ਨਹੀਂ ਆ ਸਕਦਾ। ਜੇ ਇਸ ਦੇ ਨਾਲ ਤੁਹਾਡਾ ਮਨ ਲੱਗਦਾ ਹੈ ਤਾਂ ਇਸ ਪੌੜੀ ਦੇ ਇਹੀ ਅਰਥ ਕਰੋ ਜੀ। ਹਾਂ, ਜੇ ਤੁਹਾਡਾ ਮਨ ਇਹ ਲੱਗਦਾ ਹੈ ਕਿ ਯਾਰ ਤਨ ਨੂੰ ਜਿੰਨਾ ਮਰਜ਼ੀ ਧੋ ਲਵਾਂ, ਉਹਦੇ ਨਾਲ ਮੇਰਾ ਮਨ ਸੁੱਚਾ ਨਹੀਂ ਹੋਣਾ, ਠੀਕ ਆ। ਇਹਦਾ ਮਤਲਬ ਇਹ ਨਹੀਂ ਕਿ ਕਦੇ ਇਸ਼ਨਾਨ ਨਹੀਂ ਕਰਨਾ, ਇਸ ਦਾ ਮਤਲਬ ਇਹ ਨਹੀਂ ਕਿ ਆਪਣੇ ਸਰੀਰ ਨੂੰ ਧੋਣਾ ਨਹੀਂ ਹੈਗਾ, ਠੀਕ ਆ। ਅਤੇ ਮਨ ਦੀ ਮੈਲ ਕਿਵੇਂ ਜਾਣੀ ਹੈ ਜੀ, ਇਹ ਵੀਹਵੀਂ ਪੌੜੀ ਦੇ ਵਿੱਚ ਆਪਣਾ ਆਉਂਦਾ, ਭਰੀਐ ਮੱਤ ਪਾਪਾਂ ਕੇ ਸੰਗ, ਉਹ ਧੋਪੈ ਨਾਵੈ ਕੇ ਰੰਗ। ਜਿਹੜੀ ਮਨ ਦੀ ਮੈਲ ਆ ਉਹ ਨਾਮ ਦੇ ਨਾਲ ਉਤਰਦੀ ਹੈ ਜੀ, ਉਹ ਆਪਾਂ ਵੀਹਵੀਂ ਪੌੜੀ ਦੇ ਵਿੱਚ ਦੇਖਾਂਗੇ ਜੀ। ਪਰ ਅੱਜ ਵਾਲੀ ਜਿਹੜੀ ਇਹ ਪਹਿਲੀ ਪੌੜੀ ਹੈ, ਪਹਿਲੀ ਪੰਕਤੀ ਹੈ, ਇਹਦੇ ਦੋ ਅਰਥ ਨਿਕਲਦੇ ਨੇ ਅਤੇ ਦੋਨੇ ਹੀ ਵਧੀਆ ਨੇ ਜੀ, ਪਰ ਜ਼ਿਆਦਾਤਰ ਜਿਹੜੀ ਤਨ ਅਤੇ ਮਨ ਦੀ ਗੱਲ ਹੈ ਇਹ ਜ਼ਿਆਦਾ ਵਧੀਆ ਢੁਕਦੀ ਹੈ ਜੀ।